ਮੈਨੂੰ ਦੱਸਿਆ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਅੱਜ ਦੀ ਵੀਡੀਓ ਦੇ ਵਿੱਚ। ਅੱਜ ਜਿਹੜਾ ਹੈਗਾ ਪਹਿਲਾਂ ਤਾਂ ਜਾ ਰਹੇ ਹਾਂ ਅਸੀਂ, ਕਹਿੰਦੇ ਸਹੇਲੀਆਂ ਵੀ ਨਾ ਜਿਹੜੀਆਂ ਬਸ ਜੇ ਕੋਈ ਸਸਤੀ ਚੀਜ਼ ਲੈ ਜਾਣ, ਨਾਲ ਦੀ ਨਾਲ ਆਪਦੀਆਂ ਸਹੇਲੀਆਂ ਨੂੰ ਫੋਨ ਭੜਕਾ ਦਿੰਦੀਆਂ ਨੇ ਵੀ ਇੱਥੋਂ ਮੈਨੂੰ ਸਸਤੀ ਚੀਜ਼ ਮਿਲ ਗਈ, ਠੀਕ ਹੈ।
ਭਲਾ ਕਰਦੀਆਂ ਨੇ ਜੀ ਉਹ।
ਹਾਂ, ਠੀਕ ਹੈ।
ਦੋਸਤੀ 'ਚ ਨਫਾ ਖੱਟਦੀਆਂ ਨੇ।
ਤੇ ਉਹ ਕੋਈ ਸਕਰਟ ਲੈ ਕੇ ਗਈ ਹੈ ਮੈਨੂੰ ਲੱਗਦਾ, ਕਹਿੰਦੀ ਮੈਂ ਡੀ ਮਾਰਟ ਚੋਂ ਲੈ ਕੇ ਗਈ ਹਾਂ। ਤੇ ਇਹ ਕਹਿੰਦੀ ਦੀਦੀ ਮੈਂ ਦੇਖ ਕੇ ਆਉਣੀ ਹੈ ਵੀ ਕਹੇ ਜੀਆਂ ਮਿਲਦੀਆਂ ਨੇ ਸਕਰਟਾਂ। ਕਿਉਂ ਰਣਵਿੰਦਰ ਸਿਆਂ? ਰਿੱਕੀ ਕਹਿੰਦਾ ਚੱਲ ਮਾਣੋ ਜੇ ਸਸਤੀ ਹੋਈ ਤਾਂ ਤੂੰ ਵੀ ਲੈ ਆਈ, ਊਂ ਤਾਂ ਤੈਨੂੰ ਕੁਛ ਲੈਣ ਨਹੀਂ ਦਿੰਦਾ ਮੈਂ, ਚੱਲ ਜੇ ਸਸਤੀ ਮਿਲਦੀ ਹੋਈ ਤਾਂ ਕੋਈ ਗੱਲ ਨਹੀਂ, ਤੈਨੂੰ ਮੈਂ ਦਵਾ ਦੂੰਗਾ। ਮੈਂ ਕਿਹਾ ਚੱਲ ਠੀਕ ਆ। ਤਾਂ ਹੁਣ ਅਸੀਂ ਚੱਲੇ ਆ, ਕਿਉਂਕਿ ਇੱਕ ਹੁੰਦਾ ਨਾ ਵੀ ਨੇੜੇ ਕਹਿੰਦੇ ਮਾਰਕੀਟ ਵੀ ਨਾ ਬਣੀ ਹੋਵੇ ਹਨਾ। ਤੇ ਹੁਣ ਸਾਡੀ ਜਿਹੜੀ ਇੱਥੇ ਡੀ ਮਾਰਟ ਹੈਗਾ ਉਹ ਸਾਡੀ ਦੁਕਾਨ ਦੇ ਜਮਾਂ ਕੋਲੇ ਆ, ਤਾਂ ਸਾਨੂੰ 2 ਮਿੰਟ ਨਹੀਂ ਲੱਗਦੇ। ਪਰ ਜਿਹੜਾ ਸਾਡਾ ਰਸਤਾ ਹੈਗਾ ਨਾ ਮੇਨ ਰੋਡ, ਇੱਥੇ ਸਾਨੂੰ ਵੱਧ ਟਾਈਮ ਲੱਗ ਜਾਂਦਾ, ਖੜਨਾ ਪੈਂਦਾ, ਕਿਉਂਕਿ ਜਦੋਂ ਰੋਡ ਕ੍ਰਾਸ ਕਰਨਾ ਹੁੰਦਾ ਤਾਂ ਦੇਖਣੀ ਪੈਂਦੀ ਹੈ ਟ੍ਰੈਫਿਕ, ਤੇ ਟ੍ਰੈਫਿਕ ਬਾਹਲੀ ਹੁੰਦੀ ਹੈ ਇਹ ਰੋਡ ਤੇ, ਤਾਂ ਸਾਨੂੰ ਇੱਥੇ ਵੱਧ ਟਾਈਮ ਲੱਗ ਜਾਂਦਾ, ਪਹੁੰਚਣ ਤੇ ਸਾਨੂੰ ਘੱਟ ਟਾਈਮ ਲੱਗਦਾ।
ਦੋ ਪੁਲਿਸ ਵਾਲਿਆਂ ਦੀ ਡਿਊਟੀ ਲਵਾਉਣਾ, ਜਿਵੇਂ ਉਹ ਜੱਜ ਨੂੰ ਨਹੀਂ ਲੰਘਾਉਂਦੇ ਹੁੰਦੇ ਸਾਰੀ ਟ੍ਰੈਫਿਕ ਖੜਾ ਕੇ।
ਹਾਂ,
ਹਾਏ, ਬਾਲੀ ਘੈਂਟ ਫੀਲਿੰਗ ਆਉਂਦੀ ਆ।
ਹਨਾ।
ਉਵੇਂ ਲੰਘਾਇਆ ਕਰਨਾ।
ਸਾਡਾ ਨਾ ਉੱਥੇ ਆਧਾਰ ਕਾਰਡ ਚੱਲਦਾ ਬੜਬਰ ਵਾਲੇ ਟੋਲ ਪਲਾਜ਼ਾ ਤੇ।
ਪਰ ਬਾਈ ਜੱਜ ਦੀ ਜੌਬ ਵਾਲੀ ਔਖੀ ਆ।
ਕਿਆ
ਅਸੀਂ ਲੋਕਲ ਆ ਨਾ।
ਬੜਬਰ ਵਾਲੇ ਤੇ?
ਹਾਂ, ਬੜਬਰ ਵਾਲੇ ਤੇ ਆਧਾਰ ਕਾਰਡ ਚੱਲਦਾ, ਮੇਰਾ ਵੀ ਚੱਲ ਜਾਂਦਾ ਉੱਥੇ। ਜਦੋਂ ਉੱਥੋਂ ਦੀ ਸਾਈਡ ਤੇ ਲੰਘਾਉਂਦੇ ਨੇ ਵੀਆਈਪੀ ਦੀ, ਉਹ ਤਾਂ ਬਸ ਫੀਲਿੰਗ ਹੀ ਜੰਨਤ ਬਣ ਜਾਂਦਾ, ਨਜ਼ਾਰਾ ਆਉਂਦਾ ਜਦੋਂ ਸਾਈਡ ਤੋਂ ਕੱਢਦੇ ਆ ਵੀ ਇੱਧਰ ਦੀ ਲੰਘ ਜਾਓ ਤੁਸੀਂ।
ਹੂੰ।
ਨਹੀਂ ਉਹ ਯਾਰ ਜੱਜ ਦੀ ਜੌਬ ਬਹੁਤ ਔਖੀ ਆ।
ਕੇਰਾ ਸਾਡੇ ਕੋਲ ਆਧਾਰ ਕਾਰਡ ਮੇਰਾ ਤਾਂ
ਕਈ ਵਾਰ ਹਨਾ ਬਾਈ ਸੋਚਦਾ ਰਹਿੰਦਾ ਵੀ ਮੈਂ ਨਿਆਂ ਕੀਤਾਗਾ, ਸਹੀ ਕੀਤਾ ਜਾਵੇ ਗਲਤ ਹਨਾ।
ਉਹ ਕਿਹੜਾ ਸੋਚਦਾ ਅੱਜ ਕੱਲ੍ਹ, ਦਿਮਾਗ ਹੱਲੇ ਰਹਿੰਦੇ ਆ ਕੰਮ 'ਚ।
ਕਿਹੜਾ ਸੋਚਦਾ ਦੀਦੀ ਇੰਨਾ।
ਨਹੀਂ ਫਿਲਮਾਂ 'ਚ ਤਾਂ ਹੀ ਦਿਖਾਉਂਦੇ ਹੁੰਦੇ ਆ,
ਹਾਂ, ਫਿਲਮਾਂ 'ਚ ਤਾਂ ਬਾਹਲਾ ਕੁਛ, ਉੱਥੇ ਜਾ ਕੇ ਦੇਖ ਗਾਹੀ ਪੈਂਦਾ ਮੈਂ ਨਾ ਕੇਸ ਪਤਾ ਕਿੰਨੇ ਨੇ, ਜੱਜਾਂ ਦੀ ਤਾਂ ਮੱਤ ਵੱਜੀ ਪਈ ਆ।
ਫਿਲਮਾਂ 'ਚ ਤਾਂ ਬਾਹਲਾ ਕੁਛ ਦਿਖਾਉਂਦੇ ਆ।
ਬਾਹਲੇ ਨੇ ਹਨਾ।
ਜਿਹੜੇ ਤਰੀਕਾ ਪਾ ਜਾਂਦੇ ਆ, ਕਹਿੰਦੇ ਗਾਹਾਂ ਦੇਖਾਂਗੇ ਜਾਓ ਉੱਥੇ।
ਗਾਹਾਂ ਦੇਖਾਂਗੇ, ਗਾਹਾਂ ਦੇਖਾਂਗੇ, ਗੱਲ ਪੱਕੀ।
ਇਹ ਬੰਦੇ ਪਾਗਲ ਬੰਦੇ ਆ, ਰੌਂਗ ਸਾਈਡ ਅੰਦਰ ਵੜ ਰਹੇ ਆ ਗੱਡੀ।
ਰੋਂਗ ਸਾਈਡ ਅੰਦਰ ਵੜ ਰਹੇ ਸੀ
ਐਗਜ਼ਿਟ ਨਾਲ ਹੀ ਐਂਟਰ ਕਰੀ ਜਾਂਦਾ, ਤੂੰ ਇੱਧਰ ਦੀ ਲਿਆ ਐਂਟਰੀ।
ਵਿਚਾਰੇ ਨੂੰ ਕੀ ਪਤਾ, ਨਾ ਪਤਾ ਹੋਵੇ ਰਿੱਕੀ।
ਲਿਖਿਆ ਨਾ ਪੜਨਾ ਆਉਂਦਾ ਹੋਵੇ,
ਮੀਂਹ ਆ
ਹਾਂ, ਇਹ ਨਹੀਂ ਕਹਿੰਦੇ
ਮੇਰੇ ਵਰਗਾ
ਗਿਆ ਯਾਰ, ਅੱਛਾ
ਹੁੰਦੇ।
ਅਨਪੜ੍ਹ ਹੋਵੇ ਕੋਈ।
ਮੀਂਹ ਆ ਗਿਆ ਯਾਰ ਬ్రో,
ਕਿੱਥੇ ਆ ਗਿਆ ਮੀਂਹ?
ਪਰ ਬੱਦਲ ਹੋਏ ਪਏ।
ਆ ਯੇ ਮੀਂਹ ਆਊਗਾ ਅੱਜ।
ਸੌਰੀ ਯਾਰ, ਬ੍ਰੇਕ ਡਾਊਨ ਹੋ ਰਿਹਾ ਸੀ ਮੈਨੂੰ ਬ్రో।
ਹੋ ਰਿਹਾ ਸੀ ਮੈਨੂੰ ਬ్రో।
ਮੇਰੀ
ਕੈਸ਼ੀਅਰ, ਕੈਸ਼ੀਅਰ ਤਾਂ ਤੁਸੀਂ ਹੋ, ਪੈਸੇ ਤਾਂ ਤੁਸੀਂ ਦੇਣੇ ਆ।
ਹਾਂ, ਤੁਸੀਂ ਹੌਲੀ ਹੌਲੀ ਚੱਲੋ, ਜੇ ਫਰੋਲਾ ਫਰਾਲੀ ਕਰਨੀ ਹੋਈ ਟਾਈਮ ਲਾਉਂਗੇ, ਮੈਂ ਇੱਥੇ ਰੈਸਟ ਕਰ ਲੈਣਾ 2 ਮਿੰਟ। ਮੈਂ ਅੱਧਾ ਘੰਟਾ ਸੌਂ ਜਾਣਾ, ਮੈਨੂੰ ਫੋਨ ਕਰ ਦਿਓ ਜੇ ਸਮਾਨ ਲੈ ਲਿਆ।
ਰੈਸਟ ਕਰਨ ਨੂੰ ਦੇਖੋ। ਨਹੀਂ ਨਹੀਂ ਰਿੱਕੀ ਆਓ,
ਮੈਂ ਨਹੀਂ ਕਰਾਉਂਦਾ ਯਾਰ, ਮੈਂ ਬਾਅਦ ਚ ਆਊਂਗਾ ਵੀ ਮੰਨ ਲਿਆ ਕਰ।
ਆ ਜਾ ਯਾਰ, ਮੁੰਡਾ ਵੀ ਸਾਂਭਣਾ, ਉਹ ਵੀ ਸਾਂਭੋਗੇ ਤੁਸੀਂ, ਆਓ ਚਲੋ।
ਓਏ ਉਹ ਤਾਂ ਉਹਨੂੰ ਬਿਠਾ ਲੈ ਨਜ਼ਾਰੇ ਚ ਨਜ਼ਾਰੇ ਤੂੰ।
ਨਹੀਂ ਨਹੀਂ ਸਾਨੂੰ ਬਿਠਾਉਣਾ ਨਹੀਂ ਆਉਂਦਾ ਅੱਜ, ਚੁੱਪ ਕਰਕੇ ਆਓ।
ਮੈਂ ਨਹੀਂ।
ਜੁਝਾਰ ਜੁਝਾਰ ਸੋਹਣੇ ਪੁੱਤ,
ਬੁੜੀ
ਜੁਝਾਰ, ਜੁਝਾਰ, ਜੁਝਾਰ।
ਮੈਂ ਕੱਪੜੇ ਦੇ ਬੁਟੀਕ ਤੇ ਆਹੀ ਨਾ ਲੈ ਲਈਏ।
ਗੱਲ ਕਿਧਰ ਹੈ, ਕਿਧਰ ਹੈ? ਇੱਧਰ ਤਾਂ ਆ ਗਿਆ ਇੱਕ ਤਾਂ ਆ ਵੀ ਮੁੰਡਿਆਂ ਦਾ ਗਾ। ਆ ਲੇਡੀਜ਼ ਵਾਲਾ ਆ ਗਿਆ। ਇੱਕ ਸੈਕਸ਼ਨ ਉਧਰ ਵੀ ਆ ਲੇਡੀਜ਼ ਵਾਲਾ, ਇੱਕ ਇੱਧਰ ਵੀ ਆ। ਦੇਖੋ
ਹਾਏ, ਬਲੈਕ ਤੇ ਕਾਹਤੋਂ ਨਿਗਾਹ?
ਕਿੰਨਾ ਸੋਹਣਾ ਗਾਣਾ ਉਹ। ਦੇਖੀ ਕਿੰਨੇ ਦਾ ਲੈ ਲੈਨੇ ਆ, ਮੇਰੇ ਆ ਜਾਊਗਾ।
ਤੁਹਾਡੇ ਤਾਂ ਆਈ ਜਾਊਗਾ।
ਦੇਖਾਂ, ਹਾਂ ਸਹੀ ਆ,
ਪਰ ਇਹ ਚ ਮੈਂ ਨਾ ਮੋਟੀ ਵੀ ਨਹੀਂ ਲੱਗਣੀ, ਸਹੀ ਲੱਗਣੀ।
ਨਹੀਂ ਲੱਗਣੀ। ਹਾਂ ਇਹ ਸਹੀ ਆ, ਇਹ 'ਚ ਮੋਟੀ ਵੀ ਨਹੀਂ ਲੱਗਣੀ, ਜਮਾਂ ਸਹੀ ਆ।
ਇਹ ਚ ਹੋਰ ਦੇਖੋ
ਇਹ ਫਿਰ ਤੂੰ ਇੱਥੋਂ ਹੋਰ ਚੱਕ ਕੇ ਦੇਖ ਲੈ ਨਾ ਜਿੰਨੀਆਂ ਵੀ ਹੈਗੀਆਂ, ਕਿਰਾਂ ਆਪਾਂ ਦੇਖ ਲੈਣੇ, ਚੈੱਕ ਕਰ ਲੈਣੇ। ਆਹ ਬਲੈਕ 'ਚ ਵੀ ਹੈਗੀ ਆ, ਇੱਕੋ ਜਿਹੀ ਲੈ ਲੈਨੇ ਆਪਾਂ ਦੋਨੇ, ਹੈਨਾ? ਬਲੈਕ 'ਚ ਵੀ ਬਹੁਤ ਸੋਹਣੀ ਲੱਗਦੀ ਆ, ਬਲੈਕ 'ਚ ਬਹੁਤ ਸੋਹਣੀ ਲੱਗਦੀ, ਤੇਰੇ ਪਾਈ ਬਹੁਤ ਸੋਹਣੀ ਲੱਗੂਗੀ।
ਨਹੀਂ, ਮੈਂ ਜਿਹੜਾ ਨਾ ਜੋ ਜਦੋਂ ਉਹ ਮੈਂ ਪਾ ਕੇ ਆਵਾਂ, ਮੈਨੂੰ ਕੋਈ ਟੌਪ ਵੀ ਦਵੋ ਉਹ ਤੋਂ।
ਟਰਾਈ ਕਰਿਆ। ਹਾਂ ਟੌਪ ਵੀ ਨਾਲ। ਕੀ ਆ ਇਹ ਜੀ?
ਸਕਰਟ। ਅੱਛਾ, ਬਲੈਕ ਤੋਂ ਮੇਰੇ ਕੋਲ ਘਰੇ ਹੈਗੀ HM ਦੀ ਆ।
ਨਹੀਂ ਨਹੀਂ, ਜਿਹੜੇ ਸ਼ੂ ਪਾਏ ਨੇ ਉਹਦੇ ਨਾਲ ਤੇਰਾ ਵੀਰਾ ਕਹਿ ਰਿਹਾ ਵੀ ਇਹਦੇ ਨਾਲ ਵਾਈਟ ਪਾਈ ਬਹੁਤ ਜਚੂ।
ਹਾਂ, ਜਿਹੜੇ ਆਪਾਂ ਆਊਟਲੈਟ ਲੈ ਕੇ ਆਏ ਸੀ।
ਜੂਜੂ ਕੱਲਾ ਲੈ ਕੇ ਆਊਗਾ ਸਮਾਨ ਅੱਜ ਸਾਰਾ। ਜੁਝਾਰ ਲੈ ਕੇ ਆਊਗਾ ਸਮਾਨ ਅੱਜ। ਜੁਝਾਰ, ਜੁਝਾਰ ਸਮਾਨ ਦੇ ਨਾਲ ਲਿਆਓ ਜੁਝਾਰ ਨੂੰ।
ਆ ਵੀ ਅਸੀਂ ਇੱਥੇ ਹੀ ਲੈ ਕੇ ਆਏ ਅੰਦਰੋਂ।
ਇਹ ਅੰਦਰੋਂ ਨਹੀਂ ਮਿਲਦਾ। ਹੱਸਦਾ ਗਾ, ਹੱਸਦਾ ਜੁਝਾਰ।
ਮੈਂ ਲਿਆਵਾਂ ਗੱਡੀ ਰੇ ਜੀ, ਗੱਡੀ ਲਿਆਵਾਂ ਇੱਥੇ ਜੀ।
ਜੁਝਾਰ ਸਮਾਈਲ ਕਰੀ। ਜੁਝਾਰ
ਸਮਾਈਲ।
ਕੌਣ ਲੈ ਕੇ ਆਉਂ ਚਾਕਲੇਟ?
ਚਲੋ ਬਾਏ ਕਰਦੇ, ਬਾਏ।
ਗਾਇਸ ਬਾਈ ਰਿੱਕੀ ਅੱਜ ਫਰੋਜ਼ਨ ਫਰੂਟ ਲੈ ਕੇ ਆਏਗਾ ਤੇ ਇਹਨੇ ਸਾਨੂੰ ਪ੍ਰੋਮਿਸ ਕੀਤਾ ਵੀ ਮੈਂ ਤੁਹਾਨੂੰ ਫਰੋਜ਼ਨ ਫਰੂਟ ਫੂਡ ਬਣਾ ਕੇ ਖਵਾਉਂਗਾ।
ਬਣਾ ਕੇ
ਕੋਈ ਪ੍ਰੋਮਿਸ ਨਹੀਂ, ਮੈਂ ਤਾਂ ਵਾਪਸ ਮੁੜ
ਠੀਕ ਆ, ਹੁਣ
ਤਾਂ ਹੀ ਇਹ
ਆਇਆ।
ਦੇਖਦੇ ਆ ਆਪਾਂ ਇਹ ਤਾਂ ਕਿਵੇਂ ਵਾਪਸ ਮੋੜ ਕੇ ਆਉਂਗੇ।
ਉੱਥੋਂ ਕਾਹਲੀ ਕਰ ਰਹੇ, ਉੱਥੋਂ ਕਾਹਲੀ ਕਰ ਰਹੇ ਸੀ ਤਾਂ ਹੀ।
ਚਲੋ ਨਾਲੇ ਹੁਣ ਉਹ ਫਰੋਜ਼ਨ ਖਰਾਬ ਨਾ ਹੋ ਜੇ, ਉਤਰੋ ਥੱਲੇ, ਮੀਂਹ ਆ ਗਿਆ ਨਾਲੇ ਬਾਹਰ। ਚਲੋ ਰਣਵਿੰਦਰ ਸਿੰਘ ਚਲੋ।
ਆ ਜਾ ਵੀਰੇ ਹੁਣ ਹਿੰਮਤ ਨਾਲ।
ਮੇਰੇ ਹਸਬੈਂਡ ਮੈਨੂੰ ਬਾਹਲਾ ਪਿਆਰ ਕਰਦੇ ਨੇ, ਬਸ ਇਹਨਾਂ ਨੂੰ ਪਤਾ ਸੀਗਾ ਵੀ ਮੈਨੂੰ ਭੁੱਖ ਲੱਗੀ ਆ।
ਮੈਂ ਤਾਂ ਨਹੀਂ ਕਰਦਾ।
ਇਹਨਾਂ ਨੇ ਬਸ ਡੀਮਾਰਟ ਚ ਹੋਰ ਕਿਤੇ ਧਿਆਨ ਨਹੀਂ ਦਿੱਤਾ, ਸਿਰਫ ਖਾਣ ਦੀਆਂ ਚੀਜ਼ਾਂ ਕੰਨੀ ਹੀ ਧਿਆਨ ਦਿੱਤਾ। ਸਰ ਨੂੰ ਭੇਜਤਾ ਆਪਾਂ ਕੰਮ ਵੀ ਤੁਸੀਂ ਕਰਕੇ ਆਓ ਕੰਮ, ਡਰਾਈ ਕਲੀਨ ਵਾਲੇ ਤੋਂ ਫੜ ਕੇ ਲਿਆਓ ਕੱਪੜੇ। ਹਾਂਜੀ ਮੰਡੋਰਾ। ਤੇ ਆਪਾਂ ਹੁਣ ਕਰਦੇ ਆ ਕੰਮ ਵੀਰਪਾਲ ਨਾਲ ਮਿਲ ਕੇ। ਸਭ ਤੋਂ ਪਹਿਲਾਂ ਆਪਾਂ ਰੱਖਾਂਗੇ ਕੜਾਹੀ, ਠੀਕ ਆ। ਅੱਜ ਆਪਾਂ ਫੂਡ ਬਣਾ ਰਹੇ ਆ ਬਹੁਤ ਹੀ ਘੈਂਟ ਦਿਲਚਸਪ।
ਕੜਾਹੀ ਆਪਣੀ।
ਕੜਾਹੀ ਆਪਣੀ ਮੈਨੂੰ ਲੱਗਦਾ ਮਾਂਜਣ ਵਾਲੀ ਪਈ ਆ, ਸਾਰੇ ਭਾਂਡੇ ਹੀ ਮਾਂਜਣ ਵਾਲੇ ਪਏ ਆ, ਪਹਿਲਾਂ ਮਾਂਜ ਲਓ ਭਾਂਡੇ। ਸਭ ਤੋਂ ਪਹਿਲਾਂ ਤਾਂ ਆਪਾਂ ਤੇਲ ਪਾ ਲੈਣਾ, ਠੀਕ ਆ। ਤੇ ਤੇਲ ਦੇ ਵਿੱਚ ਆਪਾਂ ਹੁਣ ਜਿੰਨਾ ਟਾਈਮ ਇਹ ਉਹ ਹੁੰਦਾ ਗਰਮ ਹੁੰਦਾ, ਇਸ ਤੋਂ ਬਾਅਦ ਇਹ 'ਚ ਸਿੱਟਾਂਗੇ ਆਪਾਂ। ਪਹਿਲਾਂ ਇਹਨੂੰ ਗਰਮ ਹੋ ਜਾਂਦੇ ਪੁੱਤ, ਹਾਂ, ਲਓ ਬਈ, ਅੱਜ ਆਪਾਂ 25% ਐਕਸਟਰਾ ਫ੍ਰੀ ਫਰੈਂਚ ਫਰਾਈਆਂ ਲਿਆਏ ਆ, ਠੀਕ ਹੈ। ਇਹ ਬਣਾਵਾਂਗੇ ਹੁਣ ਆਪਾਂ, ਫਿਰ ਦੇਖਦੇ ਹਾਂ ਕਿੱਦਾਂ ਦੀਆਂ ਬਣਦੀਆਂ ਨੇ, ਫਿਰ ਖਾਵਾਂਗੇ। ਤੇਲ ਆਪਣਾ ਹੋ ਗਿਆ ਗਰਮ। ਵੈਸੇ ਤਾਂ ਮੈਂ ਜੇਠੀ ਆ, ਪਿੰਡ ਕਹਿੰਦੇ ਹੁੰਦੇ ਸੀ ਵੀ ਜੇਠੀ ਧੀ।
ਤੇਲ ਦੇ ਸਰਾਣੇ ਬੋਲਦੇ ਵੀ ਹੁੰਦੇ ਨਾ ਤੇਰੇ ਕੋਲ।
ਹਾਂ, ਪਰ ਮੈਂ ਤਾਂ ਆਪ ਹੀ ਬਣਾ ਰਹੀ ਹਾਂ, ਤੂੰ ਤਾਂ ਜੇਠੀ ਨਹੀਂ ਹੈਗੀ। ਲਓ ਬਈ, ਫਰਾਈਆਂ ਪਾਤੀਆਂ ਆਪਾਂ, ਹੁਣ ਆਪਾਂ ਹੌਲੀ ਹੌਲੀ ਫਰਾਈਆਂ ਨੂੰ ਹਿਲਾਵਾਂਗੇ, ਠੀਕ ਹੈ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਫਰਾਈਆਂ।
ਇਹ ਤਾਂ ਵਧੀਆ ਸੌਖਾ ਕੰਮ ਹੀ ਆ ਨਾ।
ਸੌਖਾ ਕੰਮ ਆ, ਦੇਖ ਲੈ, ਪਹਿਲਾਂ ਉਹੀ ਔਖੇ ਹੁੰਦੇ ਰਹਿੰਦੀਆਂ ਬੁੜੀਆਂ।
ਆਲੂ ਪਾ ਲਓ।
ਪਹਿਲਾਂ ਤਾਂ ਅਸੀਂ ਆਲੂਆਂ ਨੂੰ ਪਹਿਲਾਂ ਤਾਂ ਕੱਟਦੇ ਬਰੀਕ ਬਰੀਕ। ਇਹਦਾ ਬੜਾ ਸੌਖਾ ਕੰਮ ਹੋ ਗਿਆ ਹਨਾ। ਦੇਖ ਲਾ, ਦਿਨੋਂ ਦਿਨ ਜਿਵੇਂ ਜਿਵੇਂ ਜਨਰੇਸ਼ਨ ਚੇਂਜ ਹੋ ਜਾਂਦੀ ਹੈ, ਕੰਮ ਸੌਖੇ ਹੁੰਦੇ ਜਾਂਦੇ ਆ। ਸਭ ਤੋਂ ਸੌਖਾ ਤਰੀਕਾ ਫਰਾਈਆਂ ਬਣਾਉਣ ਦਾ, ਦੇਖ ਹੈਂ।
ਹੂੰ। ਤੇਲ ਘੱਟ ਹੀ ਪਾਇਆ।
ਫੜ ਗਿਆ।
ਇਹ ਨਾ ਟਾਈਮਰ ਪਤਾ ਨਹੀਂ ਕਿਵੇਂ ਆਨ ਜਿਹਾ ਕੀਤਾ ਪਿਆ ਹੈਗਾ।
ਹਾਂ, ਉਹ ਕੀਤਾ ਪਿਆ ਗਾ ਇਹ।
ਉਹ ਬੰਦ ਹੋ ਜਾਂਦਾ ਹੈਗਾ। ਮੈਨੂੰ ਭੈਣ ਦੀ।
ਉਹ ਬੁਲਾਈ ਜਾਂਦੀ ਆ।
ਹਾਂਜੀ। ਕੋਈ ਆਇਆ ਤਾਂ ਨਹੀਂ ਨੀਚੇ?
ਕੀ ਪਤਾ ਕੋਈ ਆਇਆ ਹੋਵੇ, ਚੈੱਕ ਕਰੋ। ਵਾਹ ਵਾਹ ਵਾਹ, ਹਜੇ ਤੇਲ ਨਾ ਪੂਰਾ ਗਰਮ ਰੜਿਆ ਨਹੀਂ ਸੀ, ਪਹਿਲੀ ਪਾਤੀ ਹੈ ਨਾ ਮੈਂ। ਹੋਰ ਕਾਹਲੀ ਵਾਲੀ ਇੱਕ ਤਾਂ
ਆਪਣਾ ਚੁੱਲ੍ਹਾ ਬੰਦ ਹੋ ਜਾਂਦਾ ਨਾ।
ਚੁੱਲ੍ਹਾ ਹੀ ਬੰਦ ਹੋ ਜਾਂਦਾ, ਸਹੀ ਗੱਲ ਹੈ।
ਟਾਈਮਰ ਆਨ ਹੋਇਆ ਪਿਆ ਇਹਦਾ।
ਲਓ ਵੀ, ਬਣ ਰਹੇ ਆ, ਠੀਕ ਹੈ। ਬਈ ਸਾਡੇ ਨਾਲ ਇੰਨੀ ਭੈੜੀ ਹੋਈ, ਅਸੀਂ ਖਾਣ ਵਾਸਤੇ ਫਰਾਈਆਂ ਲਿਆਂਦੀਆਂ, ਬਣਾਉਣ ਵਾਸਤੇ ਲਿਆਂਦੇ ਤੇ ਲਾਈਟ ਭੱਜ ਗਈ। ਹੁਣ ਦੁਬਾਰੇ ਲਾਈਟ ਆਈ ਹੈ। ਚੱਲੀਏ ਵੀਰਪਾਲ, ਬਣਾਈਏ।
ਚਲੋ ਜੀ ਚਲੋ।
ਆ ਲੈਸ ਲੱਗ ਗਈ ਪੁੱਤ ਚੁੰਨੀ ਤੇ?
ਥੋੜੀ ਜਿਹੀ ਰਹਿ ਗਈ।
ਦੱਬ ਫੇਰ ਹੁਣ, ਦੱਬ ਕੇ ਪ੍ਰੈਸ ਉਹ ਕਰ। ਰਿੱਕੀ ਹੈਗਾ ਜੂਜੂ ਕੋਲੇ।
ਆ ਮੈਂ ਕੱਟ ਦੂੰ।
ਰਿੱਕੀ, ਜੁਝਾਰ ਨੂੰ ਫੜੋ ਕਰਾਂ, ਅਸੀਂ ਚੀਜ਼ੀਆਂ ਬਣਾ ਕੇ ਲਿਆਉਣੇ ਆ। ਲੋ ਬਾਈ, ਹੁਣ ਜੱਟ ਹੋਰੀ ਦੁਬਾਰੇ ਹੋ ਗਏ ਰੈਡੀ, ਦੁਬਾਰੇ ਰੈਡੀ ਹੋ ਕੇ ਜਾ ਰਹੇ ਨੇ ਬਣਾਉਣ, ਕਿਉਂਕਿ ਵਿੱਚ ਦੀ ਸਾਡਾ ਪੈ ਪੈ ਫਿਸ ਹੋ ਗਿਆ ਸੀ, ਕਿਉਂਕਿ ਲਾਈਟ ਭੱਜ ਗਈ ਸੀ। ਫਰਾਈਆਂ ਸੀਗੀਆਂ ਸਾਡੀਆਂ ਤੇਲ 'ਚ। ਆ ਜਾ ਵੀਰਾਂ ਕੇਰਾਂ, ਆ ਜਾ, ਆ ਜਾ, ਆ ਜਾ ਕੇਰਾਂ।
ਆ ਗਈ ਜੀ, ਆ ਗਈ, ਬਸ ਇੱਕ ਮਿੰਟ।
ਦਬਣ ਦਵਾਉਣ ਵਾਲਾ ਕੋਈ ਕੰਮ ਹੀ ਨਹੀਂ ਹੈਗਾ ਅੱਜ। ਲਓ ਬਾਈ, ਰਿੱਕੀ ਯਾਰ, ਇੱਕ ਚੀਜ਼ ਦੇਖਣੀ ਸੀ ਇਹਦੀ, ਇਹਦਾ ਟਾਈਮਰ ਪਤਾ ਨਹੀਂ ਕੀ ਹੋ ਗਿਆ।
ਲਓ ਬਈ, ਟਾਈਮਰ ਆਪਾਂ ਦੁਬਾਰੇ ਲਾਇਆਗਾ, ਦੇਖਦੇ ਹਾਂ ਕਿੰਨੇ ਟਾਈਮ 'ਚ ਉਬਲਦਾ ਤੇਲ, ਹਨਾ। ਲੋ ਬਈ ਮਿੱਤਰੋ, ਫਰਾਈਆਂ ਹੋ ਰਹੀਆਂ ਨੇ ਤਿਆਰ ਤੇ ਇਸ ਤੋਂ ਬਾਅਦ ਆਪਾਂ ਆਹ ਵਾਲੇ ਤਿਆਰ ਕਰਨੇ ਆ। ਮੈਨੂੰ ਲੱਗਦਾ ਆਹ ਜ਼ਿਆਦਾ ਸਵਾਦ ਹੋਣਗੇ। ਪਹਿਲਾਂ ਆਪਾਂ ਫਰਾਈਆਂ ਦੇਖਦੇ ਹਾਂ। ਇੱਕ ਤਾਂ ਸਾਡਾ ਟਾਈਮਰ ਜਿਹਾ ਮਿੰਟ 'ਚ ਹੀ ਬੰਦ ਹੋ ਜਾਂਦਾ, ਕੀ ਕੀਤਾ ਜਾਵੇ ਯਾਰ ਇਹਦਾ, ਮਾੜੇ ਸੰਦ ਵੀ ਨਾ ਹੋਣ ਬੰਦੇ ਕੋਲੇ। ਸੈਕਿੰਡ ਆਪਾਂ ਪੋਟੈਟੋ ਚੀਜ਼ ਸ਼ਾਰਟ ਜਿਹਨੇ ਜਿਹੜੇ ਉਹ ਸੁੱਟੇ ਨੇ, ਠੀਕ ਆ। ਇਹ ਦੇਖਦੇ ਆ ਇਹਨਾਂ ਦਾ ਕੀ ਬਣਦਾ ਗਾ ਹੁਣ, ਠੀਕ ਆ। ਇੱਕ ਵਾਰੀ ਆਪਾਂ ਹੁਣ ਇਹ ਸਿੱਟੇ ਨੇ ਤਾਂ ਮੈਨੂੰ ਲੱਗਦਾ ਮੱਚਣਗੇ ਜਿਸ ਹਿਸਾਬ ਨਾਲ ਗੱਲਬਾਤ।
ਕੀ ਹੋ ਗਿਆ?
ਮੱਚ ਨਾ ਜਾਣ, ਡਰ ਲੱਗਦਾ। ਸੌਸ ਇਹ 'ਚ ਹੀ ਪਈ ਆ ਫਰਿੱਜ 'ਚ। ਲੋ ਵੀ ਬਣਾ ਲਈਏ ਪਹਿਲਾਂ ਆਪਾਂ, ਫਿਰ ਗੱਲਬਾਤ ਕਰਾਂਗੇ। ਕਿਤੇ ਗੱਲਬਾਤ ਦੇ ਚੱਕਰ 'ਚ ਇਹ ਵੀ ਮੱਚ ਜਾਣ। ਲੋ ਬਈ, ਬਣ ਰਹੇ ਨੇ, ਮੱਚ ਨਹੀਂ ਰਹੇ। ਪੂਰੇ ਵਧੀਆ ਲਾਲ ਲਾਲ ਕਰਨੇ ਨੇ ਇਹ ਅਸੀਂ। ਕਿਆ ਬਾਤ ਹੈ! ਅੱਜ ਤਾਂ ਮਨਪ੍ਰੀਤ ਕੌਰ ਪੂਰੀ ਵੱਡੀ ਸ਼ੈਫ ਬਣ ਕੇ ਦਿਖਾਊ ਤੁਹਾਨੂੰ।
Master chef.
Master chef.
ਬਣ ਗਏ ਦੀਦੀ ਇਹ ਜੀ।
ਬਣ ਗਿਆ ਨਾ?
ਹਾਂਜੀ।
Very good. ਹਾਏ, ਲੱਡੂ ਜੇ ਬਾਹਲੇ ਸੋਹਣੇ ਲੱਗਦੇ ਓਏ, ਹਨਾ? ਕਿਆ ਬਾਤ ਹੈ, ਕਿਆ ਬਾਤ ਹੈ! ਟਰਾਈ ਕਰਾਈ ਚੱਲੋ ਕਰਾਂ ਨਾਲ ਦੀ ਨਾਲ। ਫਰਾਈਆਂ ਹੋਰ ਪਾਉਣੀਆਂ ਨੇ, ਪਾ ਦਿਓ।
ਹੂੰ।
ਮੈਨੂੰ ਐ ਸੀ ਉਹ ਪਾ ਲੈਂਦੇ ਪਹਿਲਾਂ ਹੋਰ ਵਿੱਚ।
ਉਹ ਵੀ ਪਾ ਦੋ ਨਾਲ, ਨਾਲ ਪਾ ਦੋ।
ਆ ਵੀ ਲੈ ਜਾਓ, ਆ ਲੈ ਜਾਓ, ਨਾਲ ਹੀ ਪਾ ਦੂੰ ਮੈਂ। ਫਰਾਈਆਂ ਬਹੁਤ ਨੇ, ਬਾਹਲੀਆਂ ਨਾ ਪਾ, ਲੈ ਜਾ। ਹਾਂਜੀ ਬਈ, ਤੇ ਆਪਣੇ ਜਿਹੜੇ ਠੀਕ ਆ ਕਮੈਂਟ ਸੀਗੇ ਉਹ ਪੜ੍ਹਦੇ ਆ ਆਪਾਂ। ਨਵੀਂ ਘੁੰਮਣ, ਤੁਹਾਡੇ ਫੇਸ ਤੇ ਕਿੰਨਾ ਬਲੈਕ ਲੱਗਦਾ। ਅਸਲ ਦੇ ਵਿੱਚ ਕਈ ਵਾਰ ਲਾਈਟ ਹੁੰਦੀ, ਜਿਵੇਂ ਇੱਥੇ ਬਲੈਕ ਲੱਗਦਾ, ਇੱਥੇ ਗੋਰਾ ਲੱਗੂਗਾ। ਇਹਦਾ ਫਰਕ ਪੈ ਜਾਂਦਾ, ਕੈਮਰੇ ਦਾ ਫਰਕ ਐਂ ਪੈ ਜਾਂਦਾ ਬਈ। Pawan Sandhu, nice, thank you. Sukhvir Kaur, yellow suit the Ki price ਆ ਦੀ? ਪ੍ਰਾਈਸ ਬਾਈ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਰਾਜਵੀਰ ਕੌਰ, ਮੇਰੇ ਕੋਲ ਵੀ ਦੀ ਦੋ ਹੀ 2017 ਵਿੱਚ ਮੈਰਿਜ ਹੋਈ ਸੀ। ਓਕੇ ਬਾਈ। ਹੈਲੋ ਦੀ, first comment first view Kiranjeet, thank you. Satvir, first like and comment, ਕਿਵੇਂ ਹੋ ਦੀ? ਬਹੁਤ ਵਧੀਆ ਬਾਈ, ਤੁਸੀਂ ਦੱਸੋ। ਅੰਮ੍ਰਿਤ ਢੀਂਡਸਾ ਦੀ, ਤੁਸੀਂ ਮੈਸੇਜ ਦਾ ਰਿਪਲਾਈ ਨਹੀਂ ਕਰਦੇ, ਤੁਸੀਂ ਕਿਹੜੀ ਸਲਵਾਰ ਵੀਅਰ ਕਰਦੇ ਹੋ? ਸਿੰਪਲ ਵੀਰੇ, ਸਟ੍ਰੇਟ ਸਲਵਾਰ। ਮੈਂ ਹਰ ਵਾਰ ਤੇ ਪਾਉਣੀ ਆ, ਹਰ ਵੀਡੀਓ ਤੇ ਪੁੱਛਦੀ ਆ ਤੁਹਾਨੂੰ। ਗੁੱਡੀ ਕੱਟ ਸਲਵਾਰ ਨਹੀਂ ਪਾਉਂਦੀ ਬਾਈ ਮੈਂ, ਉਹਦੀ ਥੋੜੀ ਦਿੱਕਤ ਆ ਗਈ ਸੀ। ਸਿਸ, ਮੋਰ ਪੰਖੀ ਜਿਹਾ ਸੂਟ ਜਿਹਾ ਉਹ ਕੱਪੜਾ ਕਿਹੜਾ ਗਾ ਤੇ ਪ੍ਰਾਈਸ ਕਿੰਨਾ ਉਹਦਾ? ਮੋਰ ਪੰਖੀ ਵਾਲਾ ਕੱਪੜਾ ਸਿਲਕ ਦਾ ਗਾ ਤੇ ਪ੍ਰਾਈਸ ਤੁਸੀਂ ਮੈਨੂੰ WhatsApp ਤੇ ਪੁੱਛ ਸਕਦੇ ਹੋ ਜੀ।
ਰੀਤ ਗਿੱਲ, ਦੀਦੀ ਸਾਰੇ ਸੂਟ ਬਹੁਤ ਸੋਹਣੇ ਆ, thank you. Rajwinder ਕਹਿੰਦੀ ਮੇਰੀ ਮੈਰਿਜ 19 ਵਿੱਚ ਹੋਈ ਸੀ, ਮੇਰੇ ਵੀ ਹੈਵੀ ਸੂਟ ਬਹੁਤ ਸੀ, ਹੁਣ ਵੀਅਰ ਨਹੀਂ ਹੁੰਦੇ, ਬਟ ਆਫਟਰ 10 ਇਅਰਸ ਟ੍ਰੈਂਡ ਆ ਹੀ ਜਾਂਦਾ। ਤੁਸੀਂ ਦੱਸਿਓ ਕਿ ਸੱਚ ਆ? ਨਹੀਂ ਆਉਂਦਾ ਬਈ ਟ੍ਰੈਂਡ। ਉੱਚੇ ਸੂਟਾਂ ਦਾ ਜਾਂ ਨੀਵੇਂ ਸੂਟਾਂ ਦਾ, ਕਮੀਜ਼ਾਂ ਦਾ ਟ੍ਰੈਂਡ ਆ ਜਾਂਦਾ ਜਾਂ ਪੁਰਾਣੀਆਂ ਕਢਾਈਆਂ ਦਾ ਟ੍ਰੈਂਡ ਆ ਜਾਂਦਾ, ਬਟ ਜਿਹੜੇ ਰੈਡੀਮੇਡ ਹੁੰਦੇ ਆ ਉਹਨਾਂ ਦੀ ਗੱਲ ਕਰਦੀ ਹਾਂ। ਪਰਨਵ, ਮੇਰਾ ਵੀ 18 ਚ ਹੋਇਆ ਸੀ, ਮੇਰੇ ਕੋਲ ਵੀ ਰੈੱਡ ਸੂਟ ਆ ਤੁਹਾਡੇ ਨਾਲ ਦਾ, ਉਹ ਹੁਣ ਨਹੀਂ ਪਾ ਸਕਦੇ ਦੀ। Very nice suit, thank you. Manpreet, ਤੁਸੀਂ ਆਫ ਵਾਈਟ ਸੂਟ ਦੇ ਨੀਚੇ ਲਾਈਨਿੰਗ ਕਿਹੜੀ ਲਗਾਈ ਸੀ? ਸਿੰਪਲ ਵੀਰੇ। ਬਹੁਤ ਵਧੀਆ ਲੱਗੇ ਜੀ ਤੁਹਾਡੇ ਸੂਟ, thank you. ਸਤਿ ਸ਼੍ਰੀ ਅਕਾਲ ਦੀ, ਤੁਸੀਂ ਗ੍ਰੇਟ ਹੋ, ਤੁਸੀਂ ਦੱਸਿਆ ਨਹੀਂ ਕਿਸ ਟਾਈਮ ਤੁਹਾਨੂੰ ਮੈਸੇਜ ਕਰ ਸਕਦੇ ਹਾਂ। ਤੁਸੀਂ ਵੀਰੇ ਸਵੇਰੇ 11 ਵਜੇ ਤੋਂ ਲੈ ਕੇ ਰਾਤ ਨੂੰ 12 ਵਜੇ ਤੱਕ। ਸਤਵੀਰ, ਮਨਪ੍ਰੀਤ ਸਭ ਦਾ ਪ੍ਰਾਈਸ ਦੱਸ ਦਿਆ ਕਰੋ। ਬਾਈ ਤੁਸੀਂ ਨਾ ਮੈਨੂੰ ਫੋਟੋ ਭੇਜ ਕੇ ਉਹ 'ਤੇ ਮੈਸੇਜ ਤੇ ਪੁੱਛ ਲਿਆ ਕਰੋ WhatsApp ਤੇ। ਪਿਗਮੈਂਟੇਸ਼ਨ ਦੇ ਲਈ ਬੈਸਟ ਫੇਸ ਵਾਸ਼ ਤੇ ਸਨਸਕਰੀਨ ਸੀਰਮ। ਪਿਗਮੈਂਟੇਸ਼ਨ ਦੇ ਲਈ ਬੈਸਟ ਸਨਸਕਰੀਨ ਈਕਲੈਟ ਦੀ ਆ। ਕੀ ਹਾਲ ਚਾਲ ਫਿਰ ਸੋਹਣਿਆਂ ਦਾ? ਤੁਹਾਡੇ ਵੀਅਰ ਕੀਤੇ ਸੂਟਸ, ਡਰੈਸ ਸਭ ਕੁਝ ਫੱਬਦਾ, thank you ਬਾਈ ਜੀ। ਤੁਸੀਂ ਦੱਸਿਆ ਨਹੀਂ best skin care product. Best skin care product ਤੁਹਾਨੂੰ ਮੈਂ ਦੱਸੂੰਗੀ ਕੱਲ੍ਹ ਨੂੰ ਵਲੌਗ ਦੇ ਵਿੱਚ। ਸਿਮਰਨ ਵਿਰਕ ਵੀਰੇ, ਤੁਹਾਡਾ ਮੈਂ ਕੱਲ੍ਹ ਨੂੰ ਪੜੂੰਗੀ ਕਮੈਂਟ, ਮੈਂ ਲੰਬਾ ਕਮੈਂਟ ਆ, ਮੈਂ ਸਕਰੀਨਸ਼ਾਟ ਲੈ ਕੇ ਰੱਖ ਲੈਂਦੀ ਹਾਂ। ਹੋਮਮੇਡ ਸਕਿਨ ਕੇਅਰ ਜ਼ਰੂਰ ਦੱਸਾਂਗੇ ਬਾਈ। ਲਵ you so ਮੱਚ ਦੀ, ਤੁਸੀਂ ਬਹੁਤ ਘੈਂਟ ਹੋ, ਸਾਨੂੰ ਘੈਂਟ ਲੱਗਦੇ ਹੋ, thank you by. Wine suit ਪਾ ਕੇ ਦਿਖਾਇਓ ਦੀ ਪਲੀਜ਼। ਓਕੇ ਵੀਰੇ, ਬਹੁਤ ਸੋਹਣੇ ਸੀ ਜੀ ਤੁਹਾਡੇ ਸੂਟ, thank you by. Velvet suit the collection ਵੀ ਦੱਸ ਦਿਓ ਮੈਚਿੰਗ। ਹਾਂਜੀ ਬਾਈ, ਬਣਾਵਾਂਗੇ ਆਪਾਂ, ਹੁਣ ਰੈਡੀ ਹੋਈ ਜਾਂਦੇ ਆਪਣੇ ਸਾਰੇ ਸੂਟ। ਇਸ ਤੋਂ ਬਾਅਦ ਮਨਪ੍ਰੀਤ ਗਿੱਲ ਦਾ ਕਮੈਂਟ ਸੀ, ਦੀਦੀ ਮੇਰਾ ਵਿਆਹ 2019 ਵਿੱਚ ਹੋਇਆ ਸੀ, ਸਾਰੇ ਸੂਟ ਬੁਟੀਕ ਤੋਂ ਬਣਾਏ ਸੀ, ਪ੍ਰੀ ਵੈਡਿੰਗ ਵਾਲੇ ਵੀ, ਤੁਸੀਂ ਬਲੀਵ ਕਰਿਓ ਜ਼ਿਆਦਾ ਮਹਿੰਗੇ ਨਹੀਂ ਸੀ ਭੈਣੇ, ਮੈਂ ਅੱਜ ਵੀ ਵੀਅਰ ਕਰਦੀ ਹਾਂ ਉਹਨਾਂ ਨੂੰ। ਸਹੀ ਗੱਲ ਆ, ਜਿਵੇਂ ਤੁਸੀਂ ਬੁਟੀਕ ਤੋਂ ਬਣਾਏ ਸੀ ਉਹ ਪੁਰਾਣੀ ਨਹੀਂ ਹੋਏ ਹੋਣੇ ਡਿਜ਼ਾਈਨ, ਵਧੀਆ ਹੋਣੇ ਆ ਉਹ। ਰਾਜਵਿੰਦਰ ਕੌਰ, ਮੋਰ ਪੰਖੀ ਸੂਟ ਪਾ ਕੇ ਪਿੱਕ ਸ਼ੇਅਰ ਕਰਿਓ, ਸੋਹਣਾ ਲੱਗਦਾ। ਠੀਕ ਹੈ ਭੈਣੇ, ਮੈਂ ਮੋਰ ਪੰਖੀ ਸੂਟ ਪਾ ਕੇ ਪਿੱਕ ਸ਼ੇਅਰ ਕਰੂੰਗੀ ਤੁਹਾਡੇ ਨਾਲ। ਹਾਂਜੀ ਬਈ, ਤੇ ਸਕਿਨ ਕੇਅਰ ਵਾਲਾ ਜਿਹੜਾ ਹੈਗਾ ਗਾ ਬਲੌਗ ਆਪਾਂ ਸਪੈਸ਼ਲ ਕੱਲ੍ਹ ਨੂੰ ਬਣਾਵਾਂਗੇ, ਠੀਕ ਆ। ਕਿਹੜੇ ਕਿਹੜੇ ਪ੍ਰੋਡਕਟ ਹੋਣੇ ਚਾਹੀਦੇ ਆ ਸਕਿਨ ਕੇਅਰ ਦੇ ਵਿੱਚ, ਬੈਸਟ ਪ੍ਰੋਡਕਟ ਕਿਹੜੇ ਆ, ਤੁਹਾਡੇ ਨਾਲ ਸਾਰੀ ਫੁੱਲ ਡਿਟੇਲ ਦੇ ਵਿੱਚ ਮੈਂ ਵੀਡੀਓ ਸ਼ੇਅਰ ਕਰੂੰਗੀ। ਇਹ ਸੀਗਾ ਆਪਣਾ ਅੱਜ ਦਾ ਬਲੌਗ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਠੀਕ ਆ। ਐਦਾਂ ਦੀਆਂ ਰੈਸਪੀਆਂ ਤੁਸੀਂ ਜੇ ਕੋਈ ਆਪਣੇ ਗੈਸਟ ਆਇਆਗਾ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਤਿਆਰ ਕਰ ਸਕਦੇ ਹੋ, ਬਾਹਲੇ ਮਟੀਰੀਅਲ ਦੀ ਵੀ ਨਹੀਂ ਜ਼ਰੂਰਤ। ਬਾਕੀ ਮੈਨੂੰ ਇੰਨੀ ਨੌਲੇਜ ਵੀ ਨਹੀਂ ਹੈਗੀ ਕੁਕਿੰਗ ਦੀ, ਤੁਸੀਂ ਜ਼ਰੂਰ ਦੱਸਿਓ ਵੀ ਇਹ ਚੀਜ਼ਾਂ ਸਹੀ ਹੁੰਦੀਆਂ ਜਾਂ ਨਹੀਂ। ਕਮੈਂਟ ਕਰਿਓ, ਕਮੈਂਟ ਦਾ ਰਿਪਲਾਈ ਜ਼ਰੂਰ ਕਰਾਂਗੇ। ਮਿਲਦੇ ਹਾਂ ਹੁਣ ਆਪਾਂ ਨੈਕਸਟ ਬਲੌਗ ਦੇ ਵਿੱਚ। ਇਹ ਆਪਣਾ ਅੱਜ ਦਾ ਬਲੌਗ ਸੀ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ, ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ। ਬਾਏ ਬਾਏ, ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ।